ਬੰਦੇ ਆ ਰਹੇ ਨੇ, ਦੋ ਮਿੰਟ। ਹੈਲੋ ਹੈਲੋ ਪ੍ਰਧਾਨ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਨਪ੍ਰੀਤ, ਉਰੇ ਆ ਜਾ।
ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਸਰਕਾਰ ਹਾਏ ਹਾਏ।
ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਅਮਿਤ ਸ਼ਾਹ
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ
ਮੁਰਦਾਬਾਦ। ਮਰ ਗਿਆ ਵੀ ਮਰ ਗਿਆ।
ਕੇਂਦਰ ਸਰਕਾਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ।
ਮੇਰਾ ਨਾਂ ਜੀ ਅਰੁਣ ਪ੍ਰਤਾਪ ਸਿੰਘ ਢਿੱਲੋਂ ਹੈ। ਮੈਂ ਪੰਜਾਬ ਯੂਥ ਕਾਂਗਰਸ ਦਾ ਜਨਰਲ ਸੈਕਟਰੀ ਹਾਂ। ਇਹ ਪੁਤਲਾ ਜੀ ਅਮਿਤ ਸ਼ਾਹ ਦਾ ਫੂਕਿਆ ਗਿਆ ਹੈ, ਜੋ ਉਹਨੇ ਮਾੜੀ ਸ਼ਬਦਾਵਲੀ, ਜੋ ਮਾੜੀ ਸੋਚ ਦਾ ਪ੍ਰਗਟਾਵਾ ਕੀਤਾ ਹੈ ਅੰਬੇਦਕਰ ਸਾਹਿਬ ਉੱਤੇ, ਜਿਨ੍ਹਾਂ ਨੇ ਸੰਵਿਧਾਨ ਨੂੰ ਰਚਿਆ ਹੈ, ਐਸਸੀ ਸਮਾਜ ਨੂੰ ਤਾਂਹ ਚੱਕਿਆ ਹੈ, ਇਸ ਦੇਸ਼ ਦੇ ਸਮਾਜਿਕ ਢਾਂਚੇ ਦੀ ਸਥਾਪਨਾ ਕੀਤੀ ਹੈ, ਉਸ ਇਨਸਾਨ ਬਾਰੇ ਜੋ ਉਹਨਾਂ ਦੀ ਸੋਚ ਹੈ, ਉਹ ਮਾੜੀ ਸ਼ਬਦਾਵਲੀ ਹੈ, ਉਸ ਦੇ ਰੋਸ ਵਿੱਚ ਅਸੀਂ ਇਹ ਪੁਤਲਾ ਫੂਕਿਆ ਜੀ।
ਇਕੱਲਾ ਬਰਨਾਲਾ ਜਾਂ ਪੂਰੇ ਸ਼ਹਿਰ ਆ, ਪੂਰੇ ਪੰਜਾਬ ਭਰ ਦੇ?
ਪੂਰੇ ਪ- ਹਿੰਦੁਸਤਾਨ ਦੇ ਵਿੱਚ ਅਸੀਂ ਅੱਡ ਅੱਡ ਕੋਨਿਆਂ 'ਚ ਸਾਡੀ ਪਾਰਟੀ ਨੇ ਇਸ ਦੇ ਰੋਸ ਵਜੋਂ, ਅੰਬੇਦਕਰ ਸਾਹਿਬ ਨਾਲ ਮਾੜੀ ਸ਼ਬਦਾਵਲੀ ਵਰਤਣ ਦੇ ਰੋਸ ਵਜੋਂ ਅਸੀਂ ਇਹ ਪੁਤਲਾ ਫੂਕ ਰਹੇ ਹਾਂ।
ਮੈਂ ਜਸਮੇਲ ਸਿੰਘ ਡੇਅਰੀਵਾਲਾ, Chairman S C department, district Barnala, Congress party. ਅੱਜ ਸਾਡੀ ਹਾਈ ਕਮਾਂਡ ਵੱਲੋਂ ਹੁਕਮ ਹੋਇਆ ਸੀ ਕਿ ਜਿਹੜਾ ਅਮਿਤ ਸ਼ਾਹ ਨੇ ਲੋਕ ਸਭਾ ਦੇ ਵਿੱਚ ਚੈਲੰਜ ਕੀਤਾ ਹੈ, ਉਹਨੇ ਉਹਨਾਂ ਨੇ ਅ, ਸਾਡੇ ਡਾਕਟਰ ਸਾਰੇ ਭਾਰਤ ਦੇ ਜੋ ਅ, ਸੰਵਿਧਾਨਕ ਨੇ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਉਹਨਾਂ ਦੇ ਪ੍ਰਤੀ ਸ਼ਬਦਾਵਲੀ ਜਿਹੜੀ ਉਹਨਾਂ ਨੇ ਗਲਤ ਬੋਲੀ। ਉਹਨਾਂ ਨੇ ਕਿਹਾ ਬਾਰ-ਬਾਰ ਵੀ ਤੁਸੀਂ ਡਾਕਟਰ ਅੰਬੇਦਕਰ ਦਾ ਨਾਮ ਲੈਂਦੇ ਹੋ, ਜੇ ਤੁਸੀਂ ਡਾਕ ਪਰਮਾਤਮਾ ਦਾ, ਰਾਮ ਦਾ ਨਾਮ ਲੈਂਦੇ ਤਾਂ ਪਰਮਾਤਮਾ ਮਿਲ ਜਾਂਦਾ। ਲੇਕਿਨ ਉਹਨਾਂ ਨੇ ਹੋਰ ਵੀ ਉਹਨਾਂ ਪ੍ਰਤੀ ਗਲਤ ਲਫ਼ਜ਼ ਬੋਲੇ। ਲੇਕਿਨ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਅਮਿਤ ਸ਼ਾਹ ਦੇ ਜਿਹੜੇ ਪੁਤਲੇ ਫੂਕੇ ਜਾ ਰਹੇ ਨੇ, ਅਸੀਂ ਡਿਸਟ੍ਰਿਕਟ ਬਰਨਾਲੇ ਵਿੱਚ ਡੀਸੀ ਦਫ਼ਤਰ ਦੇ ਸਾਹਮਣੇ ਪੁਤਲਾ ਕਾਂਗਰਸ ਪਾਰਟੀ ਦੇ ਵਰਕਰਾਂ ਨੇ, ਐਸਸੀ ਵਿੰਗ ਨੇ ਤੇ ਹੋਰ ਸਾਰੇ ਵਿੰਗ ਇਕੱਠੇ ਹੋ ਕੇ, ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ, ਵਰਕਰ ਤੇ ਵਿੱਚ ਲੇਡੀ ਸਾਰੀਆਂ ਇਕੱਠੇ ਹੋ ਕੇ ਅਸੀਂ ਡੀਸੀ ਦਫ਼ਤਰ ਬਰਨਾਲਾ ਵਿਖੇ ਅਮਿਤ ਸ਼ਾਹ ਦਾ ਪੁਤਲਾ ਫੂਕਿਆ। ਉਹਨਾਂ ਨੇ ਸਾਰੇ ਦੇਸ਼ ਨੂੰ ਲਲਕਾਰਿਆ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਬੀ ਆਰ ਅੰਬੇਦਕਰ, ਡਾਕਟਰ ਅੰਬੇਦਕਰ ਦੇ ਖਿਲਾਫ ਜੋ ਲਫ਼ਜ਼ ਬੋਲੇ ਨੇ, ਉਹ ਗਲਤ ਬੋਲੇ ਨੇ। ਇੱਦਾਂ ਨਹੀਂ ਬੋਲਣੇ ਚਾਹੀਦੇ ਇਹਨਾਂ ਨੂੰ। ਇਹਨਾਂ ਦੀ ਸਰਕਾਰ ਆ, ਇਹਨਾਂ ਨੂੰ ਲੋਕਾਂ ਤੋਂ ਡਰਨਾ ਚਾਹੀਦਾ, ਸੰਵਿਧਾਨ ਦੇ ਸਿਰ ਤੇ ਚੱਲਣਾ ਚਾਹੀਦਾ। ਇਹ ਸੰਵਿਧਾਨ ਨੂੰ ਤੋੜ ਮਰੋੜ ਰਹੇ ਨੇ ਔਰ ਇਹਨਾਂ ਦੀ ਜਿਹੜੀ ਜੁੰਦਲੀ ਆ, ਇਹ ਲੋਕਾਂ ਦੇ ਖਿਲਾਫ ਆ।
ਨਰਿੰਦਰ ਸ਼ਰਮਾ, ਸਪੋਕਸਮੈਨ, ਜ਼ਿਲ੍ਹਾ ਕਾਂਗਰਸ ਕਮੇਟੀ ਬਰਨਾਲਾ। ਅੱਜ ਅਮਿਤ ਸ਼ਾਹ ਜੀ ਨੇ ਜਿਹੜਾ ਡਾਕਟਰ ਅੰਬੇਦਕਰ ਸਾਹਿਬ ਵਾਸਤੇ ਜਿਹੜੀ ਉਹਨਾਂ ਦੀ ਸੋਚ ਹੈ, ਉਹ ਉਜਾਗਰ ਹੋ ਗਈ। ਐਸਸੀਆਂ ਲਈ ਜਿਹੜੀ ਸੋਚ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦੀ, ਉਹ ਉਜਾਗਰ ਹੋ ਗਈ। ਉਹਨਾਂ ਨੇ ਜਿਹੜਾ ਨਮ- ਨਿਰਮਾਤਾ ਨੇ ਸਾਡੇ ਸੰਵਿਧਾਨ ਦੇ, ਸੰਵਿਧਾਨ ਨੂੰ ਉਹ ਪਲੱਗ ਕਰਨਾ ਚਾਹੁੰਦੇ ਆ। ਹੁਣ ਉਹਨਾਂ ਉਹਨਾਂ ਨੇ ਇੰਨੀ ਕੁ ਮਾ- ਆਦਤ ਇਹ ਪੈ ਗਈ ਵੀ ਸੰਵਿਧਾਨ ਦੇ ਨਿਰਮਾਤਾ ਨੇ ਜਿਹੜੇ, ਉਹਨਾਂ ਨੂੰ ਵੀ ਉਲਟ ਬੋਲਣ ਲੱਗ ਗਏ। ਉਹ ਕਹਿੰਦੇ ਆ, ਤੁਸੀਂ ਡਾਕਟਰ ਸਾਹਿਬ ਦਾ ਨਾਮ ਨਾ ਲਓ, ਡਾਕਟਰ ਅੰਬੇਦਕਰ ਦਾ ਨਾਮ ਨਾ ਲਓ। ਉਹ ਜਿਹੜੀ ਸ- ਉਹਨਾਂ ਦੀ ਸੋਚ ਹੈ, ਉਹ ਉਜਾਗਰ ਹੋ ਗਈ। ਇਸ ਕਰਕੇ ਸੰਵਿਧਾਨ ਦਾ ਜਿਹੜਾ ਆਪਾਂ ਨੂੰ ਸੋਚ ਰਹੇ ਸੀ ਸੰਵਿਧਾਨ ਬਦਲ ਦੇਣਗੇ, ਉਹ ਸੋ ਆ ਕੇ ਉਹਨਾਂ ਦੇ ਮੂੰਹ ਤੋਂ ਬੋਲਣਾ ਸ਼ੁਰੂ ਕਰਤਾ ਉਹਨਾਂ ਨੇ। ਇਸ ਕਰਕੇ ਅੱਜ ਜੇ ਉਹਨਾਂ ਨੇ ਡਾਕਟਰ ਸਾਹਿਬ ਵਾਸਤੇ ਬੋਲਿਆ ਤਾਂ ਅੱਜ ਆਲ ਇੰਡੀਆ ਤੇ ਕਾਂਗਰਸ ਪਾਰਟੀ ਦਾ ਹਰ ਵਰਕਰ, ਹਰ ਐਸਸੀ ਡਿਪਾਰਟਮੈਂਟ ਦੇ ਜਿੰਨੇ ਵੀ ਚੇਅਰਮੈਨ ਨੇ, ਜੋ ਵੀ ਐਸਸੀ ਡਿਪਾਰਟਮੈਂਟ ਲਾਏ ਹੋਏ ਆ, ਉਹ ਪ- ਪੁਤਲੇ ਸਾੜ ਰਹੇ ਨੇ, ਵਿਰੋਧ ਕਰ ਰਹੇ ਆ, ਅ, ਅਮਿਤ ਸ਼ਾਹ ਜੀ ਦਾ।
ਮੱਖਣ ਸ਼ਰਮਾ। ਜੋ ਦੇਸ਼ ਦੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਜੋ ਉਹਨਾਂ ਨੇ ਸਾਡੇ ਸੰਵਿਧਾਨ ਦੇ ਰਾਖਾ ਡਾਕਟਰ ਅੰਬੇਦਕਰ ਦੇ ਬਾਰੇ ਗਲਤ ਟਿੱਪਣੀ ਕੀਤੀ ਹੈ, ਅਸੀਂ ਉਹਦੇ ਰੋਸ ਦੇ ਵਿੱਚ ਉਹਦਾ ਦਾ ਰੋਸ ਪ੍ਰਦਰਸ਼ਨ ਕਰਕੇ, ਉਹਦਾ ਪੁਤਲਾ ਫੂਕ ਕੇ ਤੇ ਧਰਨਾ ਦੇ ਕੇ ਹਟੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਵੀ ਉਹਨੂੰ ਸ- ਆਪਣਾ ਅਸਤੀਫਾ ਦੇਣਾ ਚਾਹੀਦਾ। ਅਸਤੀਫਾ ਦੇ ਕੇ ਉਹਨੂੰ ਮਾਫੀ, ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਤਾਂ ਕਰਕੇ ਕਿਉਂਕਿ ਜਿਹੜਾ ਉਹਨੇ ਅਪਮਾਨ ਕੀਤਾ, ਇਹ ਬਹੁਤ ਹੰਕਾਰੇ ਹੋਏ ਨੇ ਬੀਜੇਪੀ ਵਾਲੇ। ਤਾਂ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਆਪਦਾ ਰਿਜ਼ਾਈਨ ਦੇਣ।